ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਕੱਲ ਰਾਤ ਤਕਰੀਬਨ ਅੱਠ ਨੌਂ ਵਜੇ ਦੇ ਆਸ-ਪਾਸ ਆਤੰਕਵਾਦ ਵਿਰੋਧੀ ਫਰੰਟ ਦੇ ਜਿਹੜੇ ਨੇਤਾ, ਮੋਤਬਰ ਸ਼ਹਿਰ ਦੀ ਅੱਛੀ ਸ਼ਖਸੀਅਤ ਸ਼੍ਰੀ ਲਾਲੀ ਭਾਸਕਰ ਜੀ ਤੇ ਜਾਨਲੇਵਾ ਹਮਲਾ ਹੋਇਆ। ਪਹਿਲਾਂ ਤਾਂ ਮੈਂ ਆਪਣੇ ਵੱਲੋਂ ਉਸ ਹਮਲੇ ਦੀ ਨਿੰਦਾ ਕਰਦਾ ਹਾਂ ਔਰ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਹਾਂ ਕਿ ਦੋਸ਼ੀਆਂ ਨੂੰ ਬਣਦੀ ਕਾਨੂੰਨੀ ਕਾਰਵਾਈ ਕਰਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਤਾਂ ਜੋ ਇਸ ਤਰ੍ਹਾਂ ਸ਼ਰੇਆਮ ਹਥਿਆਰਾਂ ਨਾਲ ਜਿਹੜਾ ਇਹਨਾਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ, ਇਹਨਾਂ ਦੇ ਨਾਲ ਨਾਲ ਸਾਰਿਆਂ ਨੂੰ ਵੀ ਸਬਕ ਮਿਲੇ। ਮੇਰੇ ਸੁਣਨ 'ਚ ਇਹ ਵੀ ਆਇਆ ਕਿ ਮੌਕੇ ਤੇ ਪਰਮਿੰਦਰ ਸਿੰਘ, ਜਿਹਨਾਂ ਨੂੰ ਪੰਪ ਖੁਸ਼ ਕਹਿੰਦੇ, ਉਹਨਾਂ ਦੇ ਸਾਥੀ ਲਾਲੀ ਭਾਸਕਰ ਜੀ ਦੇ, ਉਹਨਾਂ ਦੀ ਮੁਸਤੈਦੀ ਨਾਲ ਉਹ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ, ਹਮਲਾ ਕੀਤਾ, ਉਹਨਾਂ ਨੂੰ ਫੜਿਆ ਗਿਆ ਔਰ ਥਾਣਾ ਸਿਟੀ ਕਪੂਰਥਲਾ ਦੇ ਐਸਐਚਓ ਸ਼੍ਰੀ ਅਮਨ ਨਾਹਰ ਜੀ ਆਪਣੀ ਟੀਮ ਦੇ ਨਾਲ ਤੁਰੰਤ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਉਹ ਬੰਦਿਆਂ ਨੂੰ ਰਾਉਂਡ ਅਪ ਕੀਤਾ ਔਰ ਉਹਨਾਂ ਨੂੰ ਫੜ ਕੇ ਲਗਾਏ। ਸੋ ਪ੍ਰਸ਼ਾਸਨ ਨੇ ਆਪਣੀ ਬਹੁਤ ਵਧੀਆ ਭੂਮਿਕਾ ਨਿਭਾਈ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਸੇ ਤਰ੍ਹਾਂ ਅਲਰਟ ਰਹੇ ਪ੍ਰਸ਼ਾਸਨ ਔਰ ਇਹ ਜਿਹੜੀਆਂ ਮਾੜੀਆਂ ਤਾਕਤਾਂ, ਜਿਹੜੇ ਗੈਂਗਸਟਰ ਪ੍ਰਵਿਰਤੀ ਵਾਲੇ ਲੋਕ ਆ, ਜਿਹੜੇ ਨਸ਼ਾ ਵੇਚਣ ਵਾਲੇ, ਨਸ਼ਾ ਕਰਨ ਵਾਲੇ, ਇਹੋ ਜਿਹੀਆਂ ਪ੍ਰਵਿਰਤੀਆਂ ਦੇ ਲੋਕ ਆ, ਇਹਨਾਂ ਨੇ ਜਿਹੜਾ ਇਹ ਹਮਲਾ ਸਿਰਫ ਲਾਲੀ ਭਾਸਕਰ ਜੀ ਤੇ ਨਹੀਂ ਕੀਤਾ, ਸ਼ਹਿਰ ਦੇ ਹਰ ਉਸ ਮੋਹਤਬਰ ਤੇ ਇਹ ਜਿਹੜਾ ਹਮਲਾ ਵਾ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹੋ ਜਿਹਿਆਂ ਨੂੰ ਨੱਥ ਪਾਈ ਜਾਵੇ ਔਰ ਮੇਰੀਆਂ ਸਾਰੀਆਂ ਪੋਲੀਟੀਕਲ ਪਾਰਟੀ ਦੇ ਲੀਡਰਾਂ ਨੂੰ ਵੀ ਬੇਨਤੀ ਆ ਕਿ ਜਿਹੜੇ ਇਦਾਂ ਦੇ ਲੋਕ ਆ, ਇਹਨਾਂ ਦੀ ਕੋਈ ਮਦਦ ਨਾ ਕਰੇ, ਕੋਈ ਵੀ ਇਹੋ ਜਿਹੇ ਬੰਦਿਆਂ ਦੀ ਸਿਫਾਰਿਸ਼ ਨਾ ਕਰੇ। ਜੇ ਆਪਾਂ ਚਾਹੁੰਦੇ ਹਾਂ ਅਮਨ ਸ਼ਾਂਤੀ ਚਾਹੁੰਦੇ ਹਾਂ, ਵਧੀਆ ਕਾਨੂੰਨ ਵਿਵਸਥਾ ਚਾਹੁੰਦੇ ਹਾਂ, ਤੇ ਇਹੋ ਜਿਹੇ ਬੰਦਿਆਂ ਦੀ ਮਦਦ ਨਾ ਕਰੇ ਔਰ ਕਾਨੂੰਨ ਨੂੰ ਫੇਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਕੜੀ ਤੋਂ ਕੜੀ ਜਿਹੜੀ ਸਜ਼ਾ ਦਿੱਤੀ ਜਾਵੇ। ਧੰਨਵਾਦ, ਜੈ ਹਿੰਦ।